ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ, ਪੰਜਾਬ ਇੰਚਾਰਜ ਸੰਜੇ ਸਿੰਘ ਅਤੇ ਆਪ ਨੇਤਾ ਆਸ਼ੀਸ਼ ਖੇਤਾਨ ਖਿਲਾਫ ਅੰਮ੍ਰਿਤਸਰ ਅਦਾਲਤ ਵਿੱਚ ਕੀਤਾ ਮਾਣਹਾਨੀ ਦਾ ਦਾਅਵਾ। ਮਜੀਠੀਆ ਨੂੰ ਆਪ ਨੇਤਾਵਾਂ ਵੱਲੋਂ ਪੰਜਾਬ 'ਚ ਨਸ਼ਿਆਂ ਲਈ ਜ਼ਿੰਮੇਵਾਰ ਠਹਿਰਾਉਣ ਕਾਰਨ ਕੇਸ। ਆਮ ਆਦਮੀ ਪਾਰਟੀ ਦੇ ਲੀਗਲ ਸੈੱਲ ਦੇ ਮੁਖੀ ਹਿੰਮਤ ਸਿੰਘ ਸ਼ੇਰਗਿੱਲ ਨੇ ਕਿਹਾ, ਦਸਤਾਵੇਜ਼ਾਂ ਤੇ ਆਧਾਰਿਤ ਹਨ ਮਜੀਠੀਆ ਖਿਲਾਫ ਲਗਾਏ ਜਾਂਦੇ ਇਲਜ਼ਾਮ।
ਅੱਜ ਮੇਰੇ ਤੇ ਮੇਰੇ ਪਰਿਵਾਰ ਨੂੰ ਡਿਫੇਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਨਾਂ ਦੇ ਖਿਲਾਫ, ਉਹਨਾਂ ਦੇ ਹੋਰ ਸਹਿਯੋਗੀ ਆ ਉਹਨਾਂ ਦੇ ਖਿਲਾਫ ਅੱਜ ਮੈਂ ਕ੍ਰਿਮੀਨਲ ਡੈਫਾਮੇਸ਼ਨ ਦਾ ਕੇਸ ਇੱਥੇ ਦਰਜ ਕਰਾਇਆ।
ਜੇ ਹਿੰਮਤ ਆ ਬਿਕਰਮ ਮਜੀਠੀਆ 'ਚ ਤੇ ਸਾਨੂੰ ਅਰੈਸਟ ਕਰੇ। ਕੋਰਟ ਕਚਹਿਰੀਆਂ ਦਾ ਬਹੁਤ ਲੰਬਾ ਪ੍ਰੋਸੀਜਰ ਹੁੰਦਾ ਹੈ, ਕਿਉਂਕਿ ਜਿੱਦਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਬਿਕਰਮ ਮਜੀਠੀਆ ਨੂੰ ਇਹ ਡਰੱਗਸ ਦਾ ਕੰਮ ਕਰਨ ਵਾਸਤੇ, ਜਿਹਦੇ ਸਾਡੇ ਕੋਲ ਡਾਕੂਮੈਂਟਰੀ ਐਵੀਡੈਂਸ ਵੀ ਹੈਗੇ ਆ, ਪਹਿਲਾ ਕੰਮ ਇਹਨੂੰ ਜੇਲ੍ਹ 'ਚ ਪਾਉਣਾ।
ਮਜੀਠਾ ਹਲਕੇ ਤੋਂ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਖਿਲਾਫ ਲੜਦਾ ਹਾਂ ਚੋਣ, ਇਸੇ ਲਈ ਮੇਰੇ ਖਿਲਾਫ ਕਰਾਏ ਜਾਂਦੇ ਨੇ ਝੂਠੇ ਕੇਸ। ਹਾਲ ਹੀ 'ਚ ਐਸਡੀਐਮ ਦੀ ਗੱਡੀ ਤੇ ਚੜ੍ਹ ਪ੍ਰਦਰਸ਼ਨ ਕਰਨ ਕਰਕੇ ਕਾਨੂੰਨੀ ਕੇਸ ਵਿੱਚ ਘਿਰੇ ਕਾਂਗਰਸੀ ਲੀਡਰ ਸੁਖਜਿੰਦਰ ਸਿੰਘ ਲਾਲੀ ਮਜੀਠੀਆ ਨੇ ਕਿਹਾ।
ਕਿਉਂਕਿ ਮੇਰੇ ਤੇ, ਮੇਰੇ ਸਾਥੀਆਂ ਤੇ, ਮੇਰੇ ਪਰਿਵਾਰ ਤੇ ਔਰ ਸਮੁੱਚੀ ਕਾਂਗਰਸ ਤੇ ਮਜੀਠੇ ਹਲਕੇ ਦੇ ਵਿੱਚ ਜਿੰਨੇ ਕੇਸਸ ਨੇ, ਸ਼ਾਇਦ ਇੰਨੇ ਸਾਰੇ ਪੰਜਾਬ 'ਚ ਹੋਣੇ ਕਾਂਗਰਸੀ। ਤੇ ਇੰਨੇ ਵੱਡੇ ਜਿਹੜੀ ਅਮਾਉਂਟ ਜਿਹੜੇ ਆ ਲੀਗਲ ਐਕਸਪੈਂਸਸ ਦੇਣ ਦੇ ਨਾਲੋਂ ਮੈਂ ਬਿਹਤਰ ਸਮਝਿਆ ਕਿ ਮੈਂ ਖੁਦ ਹੀ ਲਾਅ ਕਰਨਾ।
ਆਪਣੇ ਕੇਸਾਂ ਦੀ ਪੈਰਵੀ ਖੁਦ ਕਰਨ ਲਈ ਕਾਨੂੰਨ ਦੀ ਪੜ੍ਹਾਈ ਕਰ ਰਹੇ ਲਾਲੀ ਮਜੀਠੀਆ ਦਾ ਪੂਰਾ ਇੰਟਰਵਿਊ ABP Sanjha ਤੇ। ਲੁਧਿਆਣਾ ਦੇ ਮਾਛੀਵਾੜਾ 'ਚ ਆੜ੍ਹਤੀਏ ਵੱਲੋਂ ਕਣਕ ਦੀ ਅਦਾਇਗੀ ਵਜੋਂ ਸੱਤ ਲੱਖ ਰੁਪਏ ਦੇਣ ਤੋਂ ਟਾਲਮਟੋਲ ਕਰਨ ਤੇ ਕਿਸਾਨ ਨੇ ਖਾਧੀ ਜ਼ਹਿਰ, ਹਸਪਤਾਲ 'ਚ ਇਲਾਜ ਅਧੀਨ। ਮੋਹਨ ਸਿੰਘ ਕੋਲ ਨਹੀਂ ਕਿਸੇ ਜ਼ਮੀਨ ਦੀ ਮਲਕੀਅਤ, ਠੇਕੇ ਤੇ ਛੱਬੀ ਏਕੜ ਜ਼ਮੀਨ ਲੈ ਕੇ ਕਰਦਾ ਹੈ ਖੇਤੀ। ਉਧਰ ਛੋਟੀ ਕਿਸਾਨੀ ਦੇ ਕਰਜ਼ੇ ਮਾਫੀ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੇ ਬਰਨਾਲਾ ਚ ਲਾਏ ਚਾਰ ਦਿਨਾਂ ਮੋਰਚੇ ਦੇ ਆਖਰੀ ਦਿਨ ਕੀਤਾ ਐਲਾਨ। ਪੱਚੀ ਜੁਲਾਈ ਤੋਂ ਚੰਡੀਗੜ੍ਹ ਚ ਲਾਇਆ ਜਾਏਗਾ ਅਣਮਿੱਥੇ ਸਮੇਂ ਲਈ ਧਰਨਾ।
ਪੱਚੀ ਜੁਲਾਈ ਨੂੰ ਚੰਡੀਗੜ੍ਹ ਵਿੱਚ ਅਣਮਿੱਥੇ ਸਮੇਂ ਲਈ ਪੱਕਾ ਮੋਰਚਾ, ਜਦ ਤੱਕ ਕੋਈ ਕਰਜ਼ੇ ਦਾ ਹੱਲ ਨਹੀਂ ਹੁੰਦਾ।
ਵੱਧਦੀ ਗਰਮੀ ਨੂੰ ਦੇਖਦਿਆਂ ਪੰਜਾਬ ਦੇ ਸਰਕਾਰੀ ਤੇ ਏਡਡ ਸਕੂਲਾਂ ਦੇ ਸਮੇਂ 'ਚ ਕੀਤੀ ਗਈ ਤਬਦੀਲੀ। ਸਵੇਰੇ ਸਾਢੇ ਸੱਤ ਵਜੇ ਤੋਂ ਦੁਪਹਿਰ ਬਾਰਾਂ ਵਜੇ ਤੱਕ ਲੱਗਣਗੇ ਸਕੂਲ। ਸਿੱਖਿਆ ਮੰਤਰੀ ਦਲਜੀਤ ਸਿੰਘ ਚੀਮਾ ਦੀਆਂ ਪ੍ਰਾਈਵੇਟ ਸਕੂਲਾਂ ਨੂੰ ਵੀ ਆਪਣੇ ਪੱਧਰ ਤੇ ਸਮਾਂ ਬਦਲਣ ਦੀਆਂ ਹਦਾਇਤਾਂ। ਪੰਜਾਬ ਸਮੇਤ ਪੂਰੇ ਉੱਤਰ ਭਾਰਤ ਵਿੱਚ ਗਰਮੀ ਦਾ ਕਹਿਰ। ਪਾਕਿਸਤਾਨ ਦੀ ਜੇਲ੍ਹ ਵਿੱਚ ਮਾਰੇ ਗਏ ਭਾਰਤੀ ਕੈਦੀ ਸਰਬਜੀਤ ਦੀ ਜ਼ਿੰਦਗੀ ਤੇ ਆਧਾਰਿਤ ਫਿਲਮ ਸਰਬਜੀਤ ਹੋਈ ਰਿਲੀਜ਼। ਫਿਲਮ ਦੀ ਕਹਾਣੀ ਨੇ ਕੀਤਾ ਦਰਸ਼ਕਾਂ ਨੂੰ ਭਾਵੁਕ। ਪਠਾਨਕੋਟ ਵਿੱਚ ਸ਼ਿਵ ਸੈਨਾ ਵੱਲੋਂ ਫਿਲਮ ਦਾ ਵਿਰੋਧ।
ਬਹੁਤ ਇਮੋਸ਼ਨਲ ਮੂਵੀ ਹੈ, ਹਾਰਟ ਟੱਚਿੰਗ ਬਹੁਤ ਜ਼ਿਆਦਾ। ਰੀਅਲ ਸਟੋਰੀ, ਇਨਸਾਫ ਨਹੀਂ ਮਿਲਿਆ, ਮਾਰੀ ਗਿਆ ਲਾਸਟ 'ਚ, ਲੋਕਾਂ ਨੇ ਮਾਰਤਾ ਉਹਨੂੰ। ਐ ਨਹੀਂ ਹੋਣਾ ਚਾਹੀਦਾ ਸੀ, ਉਹਨੂੰ ਛੱਡ ਦੇਣਾ ਚਾਹੀਦਾ ਸੀ, ਬਹੁਤ ਗਲਤ ਹੋਇਆ।
ਪਾਕਿਸਤਾਨ ਦੀ ਜੇਲ੍ਹ 'ਚ ਕਿਹੜੀਆਂ ਨੇ ਸ਼ਹਾਦਤਾਂ ਸਹੀਆਂ, ਕਾਲ ਕੋਠੜੀ 'ਚ ਉਹਨਾਂ ਨਾਲ ਕੀ ਹੋਇਆ, ਉਸ ਚੀਜ਼ ਦੀ ਕਿਸੇ ਨੇ ਪਰਵਾਹ ਨਹੀਂ ਕੀਤੀ। ਔਰ ਦਲਬੀਰ ਕੌਰ, ਜਿਹੜੀ ਸਰਬਜੀਤ ਦੀ ਨਕਲੀ ਭੈਣ ਹੈ, ਆਪਣੀ ਮਨਗੜਤ ਕਹਾਣੀਆਂ ਨੇ ਬਣਾ ਕੇ ਪਬਲਿਕ ਅੱਗੇ ਪੇਸ਼ ਕੀਤੀ ਹੈ।